ਭਾਜੀ, ਕਿੰਨੇ ਦਿਨ ਦਾ ਰਿਮਾਂਡ ਹੋਇਆ ਪਹਿਲਾਂ?
ਸਰ, 25 ਜੂਨ 2025 ਨੂੰ ਜਿਹੜੀ FIR ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਜਿਹੜੀ FIR lodge ਹੋਈ ਸੀ Bikram Singh Majithia ਦੇ ਖਿਲਾਫ, ਉਹਦੇ ਵਿੱਚ 25 ਜੂਨ ਨੂੰ ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀ। ਉਸ ਤੋਂ ਬਾਅਦ 26 ਤਰੀਕ ਨੂੰ ਜਦੋਂ ਡਿਊਟੀ ਮੈਜਿਸਟ੍ਰੇਟ ਦੇ ਕੋਲ ਪੇਸ਼ ਕੀਤਾ ਗਿਆ ਸੀ, ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ, ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ। ਅੱਜ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ, ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ, ਤਾਂ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਹੈ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ। ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ, ਕਾਫੀ ਇਹੋ ਜਿਹੇ ਤੱਥ ਜਿਹੜੇ ਸੀਗੇ ਕਿ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ, ਜਿਹਨੂੰ ਕਿ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ, ਕਿਹੜੇ ਕਿਹੜੇ ਗਰਾਊਂਡਸ ਅਸੀਂ ਕੀਤਾ ਗਿਆ। ਇੱਕ ਬੜਾ ਹੈਰਾਨੀਜਨਕ ਜਿਹੜਾ ਤੱਥ ਜਿਹੜਾ ਨਿਕਲ ਕੇ ਆਇਆ, ਉਹ ਪ੍ਰਾਪਰਟੀ ਬੇਨਾਮੀ ਟ੍ਰਾਂਜੈਕਸ਼ਨ ਦੇ ਰਿਲੇਟਡ ਸੀਗਾ। ਜਿਹੜੀ ਸ਼ਿਮਲਾ ਦੀ ਪ੍ਰਾਪਰਟੀ, ਜਿਹਦੇ ਕਰਕੇ ਸ਼ਿਮਲਾ ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਆਪਰੇਟ ਨਹੀਂ ਕੀਤਾ ਸੀ, ਤੇ ਉਹ ਜਿਹੜੀ ਪ੍ਰਾਪਰਟੀ ਸੀਗੀ, ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ, ਜਿਹੜਾ ਕਿ ਕਿੱਥੇ ਵੀ ਅੱਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ। 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਹੈ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਤੱਥ ਜਿਹੜੇ ਸੀਗੇ ਕੋਰਟ ਦੇ ਵਿੱਚ। ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਹੈ। ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਊਂਡ ਸੀਗੇ, ਉਹ ਮੇਰੇ ਨਾਲ ਕੁਲੀਗ ਹੈਗੇ ਨੇ, ਸਪੈਸ਼ਲ ਪਬਲਿਕ ਪ੍ਰੋਸੀਕਿਊਟਰ ਨੇ ਪ੍ਰੀਤਿੰਦਰਪਾਲ ਸਿੰਘ ਜੀ, ਇਹ ਤੁਹਾਨੂੰ ਸਾਰੇ ਗਰਾਊਂਡ ਜਿਹੜੇ ਨੇ ਡਿਸਕਲੋਜ਼ ਕਰਨਗੇ।
ਨਿਊ ਫਾਊਂਡ ਐਵੀਡੈਂਸ ਵਾਲੇ ਡਾਕੂਮੈਂਟਸ। ਹਾਂਜੀ।
ਸਰ, ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਡੇ ਨੂੰ?
ਸੰਡੇ ਨੂੰ ਜੀ, ਸੰਡੇ ਨੂੰ, ਸੰਡੇ ਨੂੰ।
ਸੰਡੇ ਨੂੰ ਫਿਰ ਡਿਊਟੀ ਮੈਜਿਸਟ੍ਰੇਟ ਦੇ ਪੇਸ਼ ਕੀਤਾ ਜਾਊਗਾ?
ਹਾਂਜੀ। ਸੋ ਜਦੋਂ ਪੰਜਾਬ ਵਿਜੀਲੈਂਸ ਬਿਊਰੋ ਨੇ ਇੰਟਰੋਗੇਟ ਕੀਤਾ ਤੇ Bikram Singh Majithia ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮਸ਼ੋਬਰਾ ਸ਼ਿਮਲਾ ਦੀਆਂ ਜ਼ਮੀਨ ਦੀਆਂ। ਉਹ ਜਿਹੜੀ ਜ਼ਮੀਨ ਸੀਗੀ, ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 0.56 ਹੈਕਟੇਅਰਸ ਦਿਖਾਈ ਹੋਈ ਸੀਗੀ 2012 ਚ, ਜਦ ਕਿ ਜਿਹੜੀਆਂ ਸੇਲ ਡੀਡਸ ਨੇ ਉਹ 2010-11 ਦੀਆਂ ਨੇ ਤੇ ਉਹ ਸੇਲ ਡੀਡਸ ਵਿੱਚ ਜਿਹੜਾ ਜ਼ਮੀਨ ਦਿਖਾਈ ਗਈ ਹੈ 402 ਹੈਕਟੇਅਰਸ, ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਹੈ। ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ 'ਚ ਪਤਾ ਲੱਗਿਆ ਤੇ ਇਹ ਸਾਡੀ ਜਿਹੜੀ ਉੱਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ, ਤੇ ਅਸੀਂ ਅਦਾਲਤ ਨੂੰ ਇਹਦੇ ਬਾਰੇ ਦੱਸਿਆ। ਫਿਰ ਅਸੀਂ ਅਦਾਲਤ ਨੂੰ ਇਹ ਵੀ ਦੱਸਿਆ ਕਿ ਜਿਹੜਾ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਵਗੈਰਾ ਹੈਗੇ ਹੈ, ਸਾਨੂੰ ਇਹ ਮਿਸਗਾਈਡ ਕਰਦਾ ਰਿਹਾ ਅਕਿਊਜ਼ਡ, ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਤੇ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ, ਫਿਰ ਉਸ ਤੋਂ ਬਾਅਦ ਇਹ ਸਾਨੂੰ ਮਜੀਠੇ ਲੈ ਗਿਆ ਤੇ ਮਜੀਠੇ ਵੀ ਕੋਆਪਰੇਸ਼ਨ ਨਹੀਂ ਕੀਤੀ। ਹੁਣ ਅਸੀਂ ਅਦਾਲਤ ਨੂੰ ਦੱਸਿਆ ਕਿ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਖਪੁਰ ਵੀ ਹੈਗੇ ਨੇ, ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ।
ਸੋ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਬਿਕਰਮ ਸਿੰਘ ਮਜੀਠੀਆ ਦੇ ਇੱਕ ਸੈਨਿਕ ਫਾਰਮ ਹਾਊਸ, ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ। ਉਹ ਜਿਹੜਾ ਫਾਰਮ ਹਾਊਸ ਸੀਗਾ ਇਹਨਾਂ ਦਾ, ਪਹਿਲਾਂ ਆਕਸ਼ਨ ਵਿੱਚ ਵਿਕ ਗਿਆ ਸੀਗਾ, ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਜ਼ ਕੀਤਾ ਜਦੋਂ ਇਹ ਪਾਵਰ ਵਿੱਚ ਆਏ। ਸੈਨਿਕ ਫਾਰਮ, ਜਿਹੜੇ ਸੈਨਿਕ ਫਾਰਮਸ ਹੈਗੇ ਨੇ ਦਿੱਲੀ ਵਿੱਚ, ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ 'ਚ ਹੁੰਦੀ ਹੈ। ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ। ਜਦੋਂ ਇਹ ਦੁਬਾਰਾ ਪਾਵਰ 'ਚ ਆਏ ਤੇ ਇਹਨਾਂ ਨੇ ਫਿਰ ਉਹ ਲਿਆ। ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਕਿ ਜੀ ਸਾਡਾ ਤੇ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਕਿਹੜੀ ਪ੍ਰਾਪਰਟੀ ਖਰੀਦ ਰਹੇ ਹੈ, ਕਿਹੜੀ ਨਹੀਂ ਖਰੀਦ ਰਹੇ। ਪਰ ਜਦੋਂ ਫਿਰ ਅਸੀਂ ਅਦਾਲਤ ਨੂੰ ਰਿਕਾਰਡਸ ਦਿਖਾਏ ਕਿ ਇਹ ਸਰਾਇਆ ਇੰਡਸਟਰੀਜ਼ ਲਿਮਟਿਡ ਦਾ ਆਪਣਾ ਰਿਕਾਰਡ ਚੈੱਕ ਕਰੀਏ ਤਾਂ ਉਹਦੇ ਵਿੱਚ ਬਿਕਰਮ ਸਿੰਘ ਮਜੀਠੀਆ, ਗੁਰਮੇਹਰ ਸਿੰਘ ਹੋਰਾਂ, ਉਹਨਾਂ ਦੇ ਬ੍ਰਦਰ, ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋਅ ਕੀਤੇ ਨੇ, ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋਅ ਕੀਤੇ ਨੇ। ਸੋ ਇਹ ਸਾਰਾ ਰਿਕਾਰਡ ਜਦੋਂ ਕੋਰਟ ਨੇ ਘੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਸ ਰਿਮਾਂਡ ਦੀ ਐਕਸਟਰਨਲ ਰਿਕੁਆਇਰਮੈਂਟ ਹੈਗੀ ਹੈ। ਇਸ ਤੋਂ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵਨਿਊ ਕਰਕੇ ਇੱਕ ਇਹਨਾਂ ਨੇ ਸੁਸਾਇਟੀ ਕੱਟੀ ਹੈਗੀ ਹੈ ਜਲੰਧਰ ਵਿੱਚ। ਉਹ ਸੁਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਬੀਬੀ ਗਨੀਵ ਕੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ, ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ। ਸੋ ਅਦਾਲਤ ਨੇ ਜਦੋਂ ਇਹ ਸਾਰੇ ਤੱਥ ਜਿਹੜੇ ਵਾਚੇ ਹੈਗੇ ਨੇ ਤੇ ਸਾਨੂੰ ਜਿਹੜਾ ਰਿਮਾਂਡ ਜਿਹੜਾ ਇਹਨਾਂ ਨੇ ਦਿੱਤਾ ਹੈ।
ਵਕੀਲ ਸਾਹਿਬ, ਇਹ ਦੱਸੋ ਵੀ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈਗੀ ਹੈ, ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਮਨੀ ਹੈਗੀ ਹੈ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਦੀ ਮਨੀ ਹੈ?
ਸਰ, ਇਹ ਸਾਰੀ ਇਲ ਗੋਟਨ ਮਨੀ ਹੈ। ਇਹ ਕਈ ਸੋਰਸਿਸ ਤੋਂ, ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ, ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ ਵਿੱਚ ਆਈ ਹੈ। ਇਹ ਮਨੀ ਸਿਰਫ ਬੈਂਕਿੰਗ ਟ੍ਰਾਂਜੈਕਸ਼ਨ ਦੇ ਨਾਲ ਨਹੀਂ ਆਈ ਹੈ। There was amount of rupees 161 crores in the year 2007-8 and 8-9 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀਆਂ 'ਚ।
ਲੇਕਿਨ ਉਹ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ, ਉਹਦਾ ਜਿਹੜਾ ਕੈਸ਼ ਸੀਗਾ, ਜਿਹੜੇ ਵਕੀਲ ਉਹਨਾਂ ਦੇ ਕਹਿ ਰਹੇ ਨੇ, ਉਹ ਇਹ ਦਾਅਵਾ ਕਰ ਰਹੇ।
ਸਰ, ਉਹ ਬੈਲੈਂਸ ਸ਼ੀਟਾਂ 'ਚ ਤਾਂ ਦਿਖਾਏ ਨਹੀਂ ਉਹ ਵਾਲੀਆਂ ਰਸੀਟਾਂ, ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਪੈਸੇ।
ਡਰੱਗ ਦਾ
ਇਹ ਜਿਹੜੀ ਸੀ ਜਿੰਨੀ
ਸੋ
ਪੈਸਾ ਹੈ ਜੀ, ਡਰੱਗ ਦਾ ਪੈਸਾ ਹੈ।
ਕੈਸ਼ ਡਿਪੋਜ਼ਿਟ ਸੀਗੀ।
ਇਹ ਕਈ ਚੀਜ਼ਾਂ ਦਾ ਪੈਸਾ ਹੈ ਜੀ, ਇਹ ਕਈ ਚੀਜ਼ਾਂ ਦਾ ਪੈਸਾ ਹੈ ਜੀ,
ਦੱਸੋ ਵੀ ਡਰੱਗ ਦਾ ਪੈਸਾ ਹੈ ਜਾਂ ਨਹੀਂ ਹੈ?
ਪਾਰਟਿਕੂਲਰ ਡਰੱਗ ਦਾ ਨਹੀਂ ਹੈ।
ਕਈ ਫੈਕਟਰਸ ਤੋਂ ਆਇਆ ਜੀ।
ਨਹੀਂ, ਡਰੱਗਸ ਦਾ ਦੱਸੋ।
ਸਰ, ਮੈਂ ਕਲੀਅਰ ਦੱਸ ਰਿਹਾ ਤੁਹਾਨੂੰ, ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਕਲੀਅਰ ਹੋਏਗਾ ਕਿੰਨਾ ਪੈਸਾ ਕਿੱਥੋਂ ਕੀ ਹੈ।
ਇੱਕ ਇਹ ਕਹਿੰਦੇ ਨੇ ਵੀ FIR ਜਿਹੜੀ ਹੈ, ਉਹ ਗੱਲ ਕਰਦੇ ਨੇ ਕਿ ਵੀ FIR ਜਿਹੜੀ ਹੈਗੀ ਹੈ ਗਲਤ ਹੋਈ ਹੈਗੀ, FIR ਵਿੱਚ ਪੂਰੇ ਤੱਥ ਨਹੀਂ ਹੈਗੇ, ਉਹਨਾਂ ਨੇ ਇਨਵੈਸਟੀਗੇਸ਼ਨ ਤੇ ਬੁਲਾਇਆ ਨਹੀਂ ਗਿਆ, ਜ਼ਮੀਨ ਜਾਇਦਾਦ ਬਾਰੇ ਪੁੱਛਿਆ ਨਹੀਂ ਗਿਆ, ਕਾਗਜ਼ ਤਾਂ ਦਿੱਤੇ ਨਹੀਂ ਗਏ, ਉਸ ਦੇ ਬਾਵਜੂਦ ਇਹ FIR ਦਰਜ ਕਰਕੇ ਜਿਹੜੀ ਹੈਗੀ ਹੈ ਸਾਨੂੰ ਰਿਮਾਂਡ ਦਿੱਤਾ ਗਿਆ।
Honorable Supreme Court specifically states that FIR is not an encyclopedia. ਸਾਰਾ ਕੁਝ ਉਹਦੇ ਚ ਨਹੀਂ ਹੋ ਸਕਦਾ। ਸਾਰੀ ਚੀਜ਼ਾਂ ਤੇ ਸਾਰੇ ਤੱਥ ਇਨਵੈਸਟੀਗੇਸ਼ਨ ਚ ਬਾਹਰ ਆਉਣਗੇ ਜੀ।
ਸਰ, ਇੱਕ ਸਵਾਲ ਇਹ ਆ, ਕੱਲ ਸੱਤਾ ਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ, ਉਸ ਦੇ ਵਿੱਚ ਸ਼ਰੇਆਮ ਕਿਹਾ ਗਿਆ ਕਿ ਡਰੱਗਸ ਦੇ ਜਿਹੜੇ ਕਿ ਇਹ ਮਨੀ ਹੈਗੀ, ਉਸ ਨੂੰ ਲੈ ਕੇ।
ਉਹ ਵੀ ਵਿੱਚ ਇਨਵੋਲਵਡ ਹੈ ਜੀ। ਹਾਂਜੀ, ਉਹ ਮਨੀ ਵੀ ਹੈਗੀ ਹੈ ਇਨਵੋਲਵਡ, ਹਾਂਜੀ।
ਦਿੱਲੀ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ, ਉਹਦੇ ਵਾਸਤੇ ਕੋਈ ਗੱਲ ਹੋਈ ਹੈ ਜੀ?
ਹਾਂਜੀ, ਉਹ ਫਿਰ ਅਸੀਂ ਉਹਦੇ ਬਾਰੇ ਕੋਰਟ ਨੂੰ ਰਿਕੁਐਸਟ ਕੀਤੀ ਹੈਗੀ ਹੈ। ਹੁਣ ਅਸੀਂ ਆਫਟਰ ਲੰਚ ਵੀ ਉਹਦੇ ਬਾਰੇ ਕੋਰਟ ਨੂੰ ਜ਼ਿਕਰ ਕਰ ਰਹੇ ਹਾਂ ਜੀ।
ਸਰ, ਹੁਣ 4 ਦਿਨ ਦੇ ਰਿਮਾਂਡ ਦੌਰਾਨ ਯੂਪੀ ਦੇ ਨਾਲ ਨਾਲ ਹੋਰ ਵੀ ਕਿਤੇ ਲੈ ਕੇ ਜਾਣਾ, ਜਿੱਦਾਂ ਤੁਸੀਂ ਗੋਰਖਪੁਰ ਦਾ ਜ਼ਿਕਰ ਕੀਤਾ, ਹੋਰ ਵੀ ਕਿਤੇ ਲੈ ਕੇ ਜਾਣਾ?
ਦਿੱਲੀ ਹੋ ਗਿਆ।
ਇਨਵੈਸਟੀਗੇਸ਼ਨ ਦੇ ਦੌਰਾਨ ਪਤਾ ਲੱਗੇਗਾ ਜੀ ਅਸੀਂ ਕਿੱਥੇ ਕਿੱਥੇ ਕਰਨਾ। ਉਹ ਸਾਰੀਆਂ ਗੱਲਾਂ ਅਸੀਂ ਇੱਥੇ ਨਹੀਂ ਦੱਸ ਸਕਦੇ।
What is the end of investigation?
ਪੇਸ਼ੀ ਸਰ ਇੰਨੀ ਸੀਕ੍ਰੇਟ ਕਿਉਂ ਰੱਖੀ ਗਈ? ਟੈਂਟ ਲਾਤੇ ਗਏ, ਪੁਲਿਸ ਫੋਰਸ ਤੈਨਾਤ ਕਰ ਦਿੱਤੀ ਗਈ ਬਹੁਤ ਜ਼ਿਆਦਾ ਅੰਦਰ।
ਸਰ, ਇਹ ਤਾਂ ਹੁਣ ਇਹ ਤਾਂ
ਮੀਡੀਆ ਨੂੰ ਦੂਰ ਰੱਖਿਆ, ਐਮਰਜੈਂਸੀ ਕਿਉਂ ਲਾਈ ਹੈ?
ਇਹ law and order situation ਹੈ।
Law and order situation
ਮੀਡੀਆ ਨੂੰ ਨਹੀਂ ਜਾਣ ਦਿੱਤਾ।
Law and order media
Sir, ਇਹ court ਦੇ these were orders by the court itself.
We are not concerned.
Sir, is there any court order that you are restricting media like this?
Sir, we are not, ma'am, we are not restricting media.
Then why the police is restricting and saying that Akali Dal and media is not allowed?
Police knows it. ਹਾਂਜੀ।
ਸੋਫੀ ਜੀ, ਆਮ ਲੋਕ ਜਾ ਰਹੇ ਸੀਗੇ, ਸਿਰਫ ਮੀਡੀਆ ਨਹੀਂ ਜਾਣ ਦਿੱਤਾ।
ਡਿਫਰੈਂਟ ਕੇਸ ਸੀਗਾ।
Sir,
ਧੱਕਾ ਮੁੱਕੀ ਕੀਤੀ।
ਕੋਰਟ ਦੇ ਸਪੈਸੀਫਿਕ ਆਰਡਰ ਸੀਗੇ ਕਿ ਇਨ In camera proceedings ਹੋਏਗੀ ਤੇ ਉਹਦੇ ਬੇਸ ਤੇ ਹੋਈ ਸੀ।
In camera proceedings.
Case, why media was like
ਔਰ ਮੀਡੀਆ ਅਲਾਉਡ ਨਹੀਂ ਹੈਗੀ, ਤੁਸੀਂ ਇਕੁਇਵਲੈਂਟ ਮੰਨ ਰਹੇ ਹੋ?
ਤੁਸੀਂ ਕੋਰਟ ਦੇ ਵਿੱਚ ਇਸ ਟਾਈਮ ਦੇ ਉੱਤੇ ਜਿਹੜੇ ਵੀ ਆਰਡਰ ਸੀਗੇ, ਇਨ ਕੈਮਰਾ ਪ੍ਰੋਸੀਡਿੰਗਸ ਦੇ ਕੋਰਟ ਦੇ ਆਰਡਰ ਸੀਗੇ, ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਵਿਜੀਲੈਂਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ, ਉਹ ਅਲਾਉਡ ਸੀਗੇ। ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਤੇ ਇਸ ਕਰਕੇ ਉਹ ਬਾਈ ਕੋਰਟ ਆਰਡਰ ਸੀਗਾ, otherwise there is nothing.
Sahib, court ਦੇ ਵਿੱਚ ਤਾਂ ਕੋਰਟ ਦਾ ਕੋਰਟ ਪਰ ਇਹ law and order ਦੀ ਗੱਲ ਬਹੁਤ ਜ਼ਿਆਦਾ
ਉਹਦਾ ਸਾਨੂੰ ਪਤਾ ਹੀ ਨਹੀਂ ਹੈ। ਲਾਅ ਐਂਡ ਆਰਡਰ ਦੇ ਨਾਲ ਸਾਡਾ ਕੋਈ ਰਿਲੇਸ਼ਨ ਨਹੀਂ ਹੈ ਜੀ। ਸਾਡਾ ਤਾਂ ਕੋਰਟ ਕੇਸ ਦੇ ਨਾਲ ਰਿਲੇਸ਼ਨ ਹੈ। ਹਾਂਜੀ, ਐਨੀ ਅਦਰ ਕੁਐਸਚਨਸ? ਹਾਂਜੀ।
Any other question regarding the investigation?
Question regarding investigation and court case we can tell you.